ਆਉਣ ਹੋਲੇ ਮੁਹੱਲੇ ਤੇ ਜਾ ਰਹੇ ਸਾਡੇ ਨੌਜਵਾਨ, ਵੱਡੇ ਵੱਡੇ ਸਪੀਕਰ ਬੱਧੇ ਅੱਗੇ। ਮੈਂ ਤੇ ਬੇਨਤੀ ਕਰਦਾ ਜਿੰਨੇ ਵੀ ਹੋਲੇ ਮੁਹੱਲੇ ਤੇ ਜਾਣ ਵਾਲੇ ਵੀਰ ਆ, ਅਸੀਂ ਵੇਖ ਰਹੇ ਹਾਂ ਨਾ, ਅਸੀਂ ਸਹਾਰਨਪੁਰ ਤੋਂ ਆ ਰਹੇ ਹਾਂ, ਰਸਤੇ 'ਚ ਕਿੱਦਾਂ ਨੌਜਵਾਨ ਟਰਾਲੀਆਂ ਟਰੈਕਟਰ ਭਜਾ ਰਹੇ ਆ। ਇੱਕੋ ਇੱਕ ਜਵਾਕ, ਮਾਵਾਂ ਨੂੰ ਬੇਨਤੀ ਆ, ਘਰੋਂ ਬਜ਼ੁਰਗਾਂ ਨੂੰ, ਉਹਨਾਂ ਨੂੰ ਸਮਝਾ ਕੇ ਤੋਰੋ, ਪੁੱਤਰ ਟਰੈਕਟਰਾਂ ਦੀ ਰੇਸ ਨਹੀਂ ਲਾਉਣੀ, ਇਹ ਕੋਈ ਖੇਡ ਥੋੜ੍ਹਾ ਵਾ। ਟਰੈਕਟਰ ਟਰਾਲੀ ਪਿੱਛੇ ਸੰਗਤਾਂ ਬੈਠੀਆਂ ਵਾ, ਨਾਲ ਸਵਾਰੀਆਂ ਤੁਸੀਂ ਲੈ ਕੇ ਜਾ ਰਹੇ ਜੇ। ਹਰ ਵਾਰ ਕੋਈ ਨਾ ਕੋਈ ਘਟਨਾ ਵਾਪਰਦੀ ਆ, ਹਰ ਵਾਰ। ਪਰ ਉਹਨਾਂ ਘਟਨਾਵਾਂ ਤੋਂ ਆਪਾਂ ਸਿੱਖਣ ਨੂੰ ਕੋਈ ਤਿਆਰ ਆ? ਜਿੱਦ ਜਿੱਦ ਕੇ ਕਈ ਭਜਾਉਂਦੇ ਆ ਕਿ ਮੇਰਾ ਟਰੈਕਟਰ ਤੇਰੇ ਨਾਲੋਂ ਵੀ, ਪਿੱਛੇ ਤੁਸੀਂ ਪਰਾਲੀ ਲੱਦੀ ਆ, ਪਿੱਛੇ ਸੰਗਤਾਂ ਨੇ, ਕੋਈ ਪਿੱਛੋਂ ਡਿੱਗ ਪਿਆ, ਕੋਈ ਡਾਲੇ ਤੋਂ ਲੱਤਾਂ ਲਮਕਾ ਲਮਕਾ ਕੇ ਨੌਜਵਾਨ ਕਈ ਬੈਠੇ ਆ। ਕਿੰਨਿਆਂ ਦਾ ਨੁਕਸਾਨ, ਕਿੰਨੀਆਂ ਟਰਾਲੀਆਂ ਟਰੈਕਟਰ ਨਾਲ ਹਰ ਵਾਰ ਹਾਦਸਾ ਵਾਪਰਦਾ। ਤੇ ਫਿਰ ਅਸੀਂ ਜਾ ਕਾਹਦੇ ਲਈ ਰਹੇ ਹਾਂ? ਸਵਾਲ ਇਹ ਆ, ਉੱਥੇ ਹੈ ਕੀ ਆ? ਉਹ ਹੋਲਾ ਮਹੱਲਾ ਵਾ। ਉਹ ਕਦੋਂ ਆਰੰਭ ਹੋਇਆ ਸੀ, ਉਹਦਾ ਮਕਸਦ ਕੀ ਸੀ? ਇਹਨੂੰ ਤੇ ਅਸੀਂ ਮਤਲਬ ਦੁਨੀਆ ਪੱਧਰ ਤੇ ਅਸੀਂ ਇਸ ਦਿਨ ਨੂੰ ਲਿਜਾ ਸਕਦੇ ਸੀ ਵੀ ਸਾਡੇ ਗੁਰੂ ਨੇ ਸਾਨੂੰ ਇੱਕ ਤਰੀਕਾ ਦਿੱਤਾ। ਜਦੋਂ ਦੋ ਟੁਕੜੀਆਂ ਨੂੰ ਮਹਾਰਾਜ ਇਕੱਠੇ ਕਰਦੇ ਸੀ ਆਪਸ ਵਿੱਚ, ਉਹਨਾਂ ਦੀਆਂ ਜੰਗਾਂ ਕਰਾਉਂਦੇ ਸੀ, ਜਿਹੜੇ ਜਿੱਤ ਸੀ ਜਿੱਤਦੇ ਸੀ ਮਹਾਰਾਜ ਉਹਨਾਂ ਨੂੰ ਇਨਾਮ ਦਿੰਦੇ ਸੀ। ਜਿਹੜੀਆਂ ਸਮੇਂ ਦੀਆਂ ਹਕੂਮਤਾਂ ਦੇ ਮੂੰਹ ਮੋੜੇ, ਉਹ ਇਹਨਾਂ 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 ਟ੍ਰੇਨਿੰਗ ਵਾਲੇ ਸਿੱਖਾਂ ਦਾ ਜੇ ਕਾਰਨਾਮਾ ਸੀ। ਪਾਤਸ਼ਾਹ ਨੇ ਇੱਥੋਂ ਦੀ ਟ੍ਰੇਨਿੰਗ ਦਵਾਈ, ਸ਼ਸਤਰ ਚਲਾਉਣ ਦੀ ਵਿੱਦਿਆ ਸਿਖਾਈ ਵੀ ਕਿੱਦਾਂ ਤੁਸੀਂ। ਅਸੀਂ ਤੇ ਅੱਜ ਹਰ ਇੱਕ ਚੀਜ਼ ਨੂੰ ਵਿਗਾੜ ਕੇ ਰੱਖ ਦਿੱਤਾ, ਖਤਮ ਹੋ ਗਈਆਂ ਸਾਡੀਆਂ ਕਹਾਣੀਆਂ। ਤਾਜੀ ਸ਼ੇਪ ਕਰਕੇ ਜਾਂਦੇ ਆ, ਸਿਰਾਂ ਤੇ ਪੀਲੇ ਪਰਨੇ ਬੱਧੇ ਆ, ਖੱਟੇ ਪਰਨੇ ਬੱਧੇ ਆ, ਨੀਲੇ ਪਰਨੇ ਬੱਧੇ ਆ। ਕੌਣ ਸਮਝਾਊਗਾ ਉਹਨਾਂ ਨੂੰ ਵੀ ਪੁੱਤ ਤੂੰ ਉੱਥੇ ਲੈਣ ਕੀ ਜਾ ਰਿਹਾ? ਜੇ ਕਲਗੀਧਰ ਪਾਤਸ਼ਾਹ ਤੈਨੂੰ ਪੁੱਛ ਲੈਣ ਕਿ ਪੁੱਤਰਾ ਤੁਹਾਡੇ ਬਦਲੇ ਤੇ ਮੈਂ ਆਪਣੇ ਸਾਹਿਬਜ਼ਾਦਿਆਂ ਦਾ ਸੰਸਕਾਰ ਤੱਕ ਵੀ ਨਹੀਂ ਕੀਤਾ, ਤੁਸੀਂ ਕੇਸ ਕਟਾ ਰਹੇ ਜੇ, ਤੁਸੀਂ ਨਸ਼ਿਆਂ ਦਾ ਸੇਵਨ ਕਰਨ ਲੱਗ ਪਏ। ਜੇ ਤੇ ਕੋਈ ਨੌਜਵਾਨ ਘਰੋਂ ਕਲੀਨ ਸ਼ੇਪ ਹੋ ਕੇ ਜਾਵੇ, ਉਥੋਂ ਪ੍ਰਣ ਕਰਕੇ ਆਵੇ ਕਿ ਮੈਂ ਅੱਜ ਤੋਂ ਬਾਅਦ ਕੇਸ ਨਹੀਂ ਕਟਾਉਂਦਾ, ਬਾਣੀ ਪੜ੍ਹਿਆ ਕਰਾਂਗਾ, ਮੈਂ ਸਮਝਦਾ ਟਰਾਲੀ ਵਾਲੇ ਵੀਰ ਦਾ ਵੀ ਖੜਨਾ ਸਫਲ ਹੋ ਗਿਆ ਜਿਹੜਾ ਤੁਹਾਨੂੰ ਟਰਾਲੀ ਤੇ ਲੱਦ ਕੇ ਲੈ ਕੇ ਗਿਆ। ਉਹ ਜਿੰਨਾ ਉਹਦਾ ਤੇਲ ਲੱਗਾ, ਉਹ ਸਾਧਨ ਲੈ ਗਿਆ, ਉਹਦਾ ਵੀ ਸਫਲ ਹੋ ਗਿਆ। ਤੇ ਜੇ ਆਪਾਂ ਉੱਥੇ ਜਾ ਕੇ ਵੇਖਿਆ ਹਰ ਵਾਰੀ ਕਿੰਨੇ ਸਪੀਕਰ, ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਤੇ ਕਈ ਵਾਰੀ ਨਹੀਂ ਟਲਦੇ, ਪ੍ਰਸ਼ਾਸਨ ਨੂੰ ਦਖਲ ਦੇ ਕੇ ਸਾਡੇ ਸਟੀਰੀਓ ਬੰਦ ਕਰਾਉਣੇ ਪੈਂਦੇ। ਕੋਈ ਕੀਰਤਨ ਲਾ ਲਓ, ਕੋਈ ਢਾਡੀਆਂ ਦੀਆਂ ਵਾਰਾਂ ਲਾ ਲਓ, ਕੋਈ ਗੁਰਬਾਣੀ ਦਾ ਉਪਦੇਸ਼ ਲਾਉਂਦੇ ਜਾਓ ਤੇ ਕੋਈ ਗੱਲ ਫੱਬਦੀ ਵੀ ਆ। ਪਰ ਇੱਕ ਬੇਨਤੀ ਮੇਰੀ ਹੱਥ ਜੋੜ ਕੇ ਤੁਹਾਡੇ ਅੱਗੇ, ਜਿਹੜੇ ਜਿਹੜੇ ਇਲਾਕਿਆਂ ਚੋਂ ਨੌਜਵਾਨ ਜਾ ਰਹੇ ਆ, ਆਪੋ ਆਪਣੇ ਪਿੰਡਾਂ 'ਚ ਉਹਨਾਂ ਨੂੰ ਸਮਝਾਓ ਕਿ ਬੇਨਤੀ ਆ, ਆਪਣੇ ਸਾਧਨਾਂ ਦੀਆਂ ਰੇਸਾਂ ਨਾ ਲਵਾਓ, ਭਜਾਓ ਨਾ। ਜਦੋਂ ਘਟਨਾਵਾਂ ਵਾਪਰਦੀਆਂ ਨਾ, ਫਿਰ ਅਸੀਂ ਦੋਸ਼ ਦਿੰਦੇ ਹਾਂ ਕਿ ਹੇ ਸੱਚਿਆ ਪਾਤਸ਼ਾਹ, ਇਹ ਕੀ ਭਾਣਾ ਸਾਡੇ ਨਾਲ ਵਾਪਰ ਗਿਆ। ਪਰ ਜੇ ਅਸੀਂ ਬਿਪਤਾ ਪੈਣ ਤੋਂ ਪਹਿਲਾਂ ਹੀ ਆਪਣੇ ਬੱਚੇ ਬੱਚਿਆਂ ਨੂੰ, ਤਾਂ ਦੂਜੀ ਬੇਨਤੀ ਇੱਕ ਹੋਰ ਮੈਂ ਅਕਸਰ ਕਰਦਾ ਹੁੰਦਾ, ਜਦੋਂ ਕੋਈ ਘਰੋਂ ਕਾਰ ਲੈ ਕੇ ਵੀ ਜਾਂਦਾ ਨਾ ਸਾਡਾ ਪੁੱਤ ਧੀ, ਇੱਕ ਸਿੱਖਿਆ ਦਿਓ ਉਹਨਾਂ ਨੂੰ, ਸੇਫਟੀ ਬੈਲਟਾਂ ਲਾਉਣੀਆਂ ਸਿਖਾਓ ਆਪਣੇ ਬੱਚਿਆਂ ਨੂੰ। ਜਦੋਂ ਕੋਈ ਨੂੰਹ ਪੁੱਤ ਘਰੋਂ ਗੱਡੀ ਲੈ ਕੇ ਜਾਂਦਾ ਨਾ, ਕੋਈ ਵੱਡਾ ਵੀ ਜਾਂਦਾ ਛੋਟਾ ਵੀ ਜਾਂਦਾ, ਮੈਂ ਕਹਿੰਦਾ ਭਾਵੇਂ ਤੁਸੀਂ ਸ਼ਹਿਰ ਤੱਕ ਹੀ ਤੁਹਾਡਾ ਕੋਈ ਜਾਵੇ ਲੋਕਲ, ਉਹਨੂੰ ਸਮਝਾਓ ਕਿ ਸੇਫਟੀ ਬੈਲਟ ਲਾਉਣ ਤੋਂ ਬਿਨਾਂ ਤੂੰ ਗੱਡੀ ਸਟਾਰਟ ਨਹੀਂ ਕਰਨੀ। ਜਦੋਂ ਘਟਨਾਵਾਂ ਵਾਪਰਦੀਆਂ ਨਾ, ਜਿਨ੍ਹਾਂ ਦੇ ਬੈਲਟਾਂ ਲੱਗੀਆਂ ਹੁੰਦੀਆਂ ਨੇ ਨਾ, ਕੁਛ ਹੱਦ ਤੱਕ ਕੁਝ ਹੱਦ ਤੱਕ ਉਹਨਾਂ ਦਾ ਬਚਾਅ ਹੋ ਜਾਂਦਾ ਵਾ। ਅਜੇ ਸਾਡੇ ਕੋਲ ਸਾਧਨ ਆ ਗਏ ਆ, ਪਰ ਸਾਨੂੰ ਸਾਧਨਾਂ ਨੂੰ ਚਲਾਉਣ ਦੀ ਜਾਂਚ ਬੋਲੋ ਜੀ ਨਹੀਂ ਆਈ। ਬੇਨਤੀ ਆ, ਕਈਆਂ ਨੂੰ ਸ਼ਾਇਦ ਇਹ ਗੱਲ ਚੰਗੀ ਨਾ ਲੱਗੇ, ਪਰ ਰੱਬ ਨੇ ਅੱਜ ਕੱਲ੍ਹ ਸਾਧਨ ਦੇ ਤੇ ਹਰ ਘਰ 'ਚ ਕੋਈ ਨਾ ਕੋਈ ਜਿੰਨੀ ਕੁ ਬੰਦੇ ਕੋਲ ਸਮਰੱਥਾ ਗੱਡੀ ਲੈਂਦਾ ਹੀ ਆ, ਕਾਰ ਹੈਗੀ ਆ ਘਰ ਦੇ ਵਿੱਚ, ਕੋਈ ਸਾਧਨ ਹੈਗਾ ਵਾ। ਇਹ ਇਹ ਚੀਜ਼ਾਂ ਦੇ ਉੱਤੇ ਪਹਿਰਾ ਦਿਓ, ਚੰਗੀ ਸਿੱਖਿਆ ਚੰਗੇ ਸੰਸਕਾਰ ਦਈਏ ਆਪਣੇ ਬੱਚਿਆਂ ਨੂੰ ਕਿ ਪੁੱਤਰ ਤੂੰ ਰੋਡ ਤੇ ਚੱਲਣਾ, ਰੇਸ ਨਹੀਂ ਲਾਉਣੀ ਕਿਸੇ ਨਾਲ। ਸਾਡੀ ਕੋਈ ਕਿਸੇ ਨਾਲ ਕੋਈ ਜੰਗ ਥੋੜ੍ਹਾ ਹੈਗੀ ਆ, ਅਸੀਂ ਕਿਸੇ ਨਾਲ ਕੋਈ ਜਿੱਦ ਰੀਸ ਥੋੜ੍ਹਾ ਕਰਨੀ ਆ, ਅਸੀਂ ਜੀਵਨ ਦੇ ਵਿੱਚ ਅੱਗੇ ਵਧਣਾ ਵਾ। ਤੇ ਇਸ ਕਰਕੇ ਅਰਦਾਸ ਕਰੀਏ ਸੱਚਿਆ ਪਾਤਸ਼ਾਹ ਕਿ ਅਸੀਂ ਆਪਣਾ ਜੀਵਨ ਵਧੀਆ ਜੀਉ ਸਕੀਏ। ਤੇ ਸਾਰਾ ਦਿਨ ਕੋਸ਼ਿਸ਼ ਕਰੋ ਆਪਣੇ ਮਨ ਦੇ ਵਿਚਾਰ ਚੰਗੇ ਲਿਆਓ। ਰਾਤ ਨੂੰ ਸੌਣ ਲੱਗਿਆਂ ਸੋਲਾਂ ਸਾਹਿਬ ਦੀ ਬਾਣੀ ਮੈਂ ਆਪਣੇ ਲਈ ਪੜ੍ਹਨੀ ਆ ਸੌਣ ਤੋਂ ਪਹਿਲਾਂ। ਪੰਜ ਸ਼ਬਦ ਜਿਹੜੇ ਮੈਂ ਪੜ੍ਹਦਾ ਉਹ ਆਪਣੇ ਲਈ ਆ, ਮੇਰੇ ਆਪਣੇ ਲਈ। ਤਿੰਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਉਹਦੇ ਵਿੱਚ, ਤੇ ਦੋ ਇੱਕ ਸ਼ਬਦ ਗੁਰੂ ਰਾਮਦਾਸ ਪਿਤਾ ਜੀ ਦਾ, ਇੱਕ ਸ਼ਬਦ ਗੁਰੂ ਪੰਜਵੇਂ ਪਾਤਸ਼ਾਹ ਜੀ ਦਾ। ਪਹਿਲੇ ਤਿੰਨ ਸ਼ਬਦ ਗੁਰੂ ਨਾਨਕ ਸਾਹਿਬ ਜੀ ਦੇ ਆ, ਤੇ ਚੌਥਾ ਸ਼ਬਦ ਗੁਰੂ ਰਾਮਦਾਸ ਪਾਤਸ਼ਾਹ, ਪੰਜਵਾਂ ਸ਼ਬਦ ਗੁਰੂ ਅਰਜਨ ਪਾਤਸ਼ਾਹ ਜੀ ਦਾ। ਐਨ ਟਿਕਾ ਕੇ ਸੁਰਤ ਆਪਣੇ ਸਤਿਗੁਰ ਦੀ ਬਾਣੀ ਪੜ੍ਹੋ। ਐ ਕਿਸੇ ਮੜ੍ਹੀ ਮਸਾਣ, ਕਿਸੇ ਦੇਵੀ ਦੇਵਤੇ, ਕਿਸੇ ਜੰਤਰ ਮੰਤਰ, ਕਿਤੇ ਪਾਸੇ ਧਿਆਨ ਦੇਣ ਦੀ ਲੋੜ ਨਹੀਂ। ਮੱਝਾਂ ਗਾਵਾਂ ਆਉਂਦੀਆਂ ਆਪਣੇ ਘਰਾਂ 'ਚ, ਓਟ ਆਸਰਾ ਪਰਮਾਤਮਾ ਤੇ ਰੱਖੋ। ਜ਼ੋਰ ਲਾਇਆ ਮਹਾਰਾਜ ਨੇ ਸਭ ਤੋਂ ਵੱਧ ਸਾਡਾ, ਸਾਡੇ ਜੀਵਨ ਨੂੰ ਇੱਕ ਪਰਮਾਤਮਾ ਨਾਲ ਜੋੜਨ ਵਾਸਤੇ। ਉਦੋਂ ਆਪਣੇ ਆਪ ਹੀ ਸ਼ਰਮ ਆਉਂਦੀ ਵੀ ਪਿੰਡਾਂ ਵਿੱਚੋਂ ਸਾਡੇ ਵੀਰ ਭੈਣ ਭਰਾ ਹੱਥਾਂ 'ਚ ਸੀਸੀਆਂ ਤੇਲ ਦੀਆਂ ਫੜੀਆਂ ਹੋਣ ਤੇ ਮੱਠੀਆਂ ਤੇ ਜਾ ਰਹੇ ਹੋਣ। ਪਿੰਡਾਂ ਵਿੱਚ ਪੰਜਾਬੀ ਸਾਡੇ ਸਰਦਾਰ ਆਈਦਾ ਨਾ ਕਈ ਵਾਰੀ ਮੋਗੇ ਤੋਂ ਜਦੋਂ ਤੁਸੀਂ ਆਉਂਦੇ ਆ ਫਰੀਦ ਆਪਦੇ ਆਪਣਾ ਕੋਟ ਈਸੇ ਖਾਂ ਦੇ ਲਾਗੇ ਇੱਕ ਜਗ੍ਹਾ ਆਉਂਦੀ ਹੈ ਨਾ, ਤੁਸੀਂ ਵੇਖਿਆ ਹੋਣਾ ਆਪਣੇ ਪੰਜਾਬੀ ਕਈ ਸਿਰਾਂ ਤੇ ਪੱਗਾਂ ਬੱਧੀਆਂ ਸੀਸੀਆਂ ਤੇਲ ਦੀਆਂ ਫੜ ਕੇ ਖਲੋਤੇ ਹੁੰਦੇ। ਸੋਚ ਕੇ ਵੇਖੋ ਤੇ ਸਮਝ ਆਉਂਦੀ ਹੈ ਵੀ ਇਹਨਾਂ ਵਿਚਾਰਿਆਂ ਨੂੰ ਪਤਾ ਕੱਖ ਨਹੀਂ, ਪਿੰਡਾਂ ਦੇ ਹੀ ਨੇ, ਆਪਣੇ ਸ਼ਹਿਰਾਂ ਦੇ ਹੀ ਨੇ। ਨੌਜਵਾਨ ਵੀਰੋ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ, ਬਾਣੀ ਪੜ੍ਹੋ, ਸਹਿਜ ਪਾਠ ਕਰੋ। ਹਰ ਹਰ ਕਰੇ ਨਿਤ ਕਪਟ ਕਮਾਵੇਂ ਹਿਰਦਾ ਸ਼ੁੱਧ ਨ ਹੋਈ, ਅਨਦਿਨ ਕਰਮ ਕਰੈ ਬੋ ਤੇਰੇ ਸੁਪਨੇ ਸੁਖ ਨ ਹੋਈ। ਜੇ ਗੁਰੂ ਤੋਂ ਬਿਨਾਂ ਭਗਤੀ ਕਰੇਗਾ ਸੁਪਨਾ ਵੀ ਸੁੱਖ ਦਾ ਨਹੀਂ ਆਉਣਾ, ਕਿਉਂਕਿ ਅੰਦਰ ਕਪਟ ਹੈ।